ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਡਾਂ ਰੋੜੀ ਦੇ ਵਿੱਚ ਜਿਹੜੇ ਪਸ਼ੂ ਮਰੇ ਹੋਏ ਸਿੱਟੇ ਜਾਂਦੇ ਆ, ਉੱਥੇ ਗਿਰਝਾਂ ਕਿਉਂ ਆਉਂਦੀਆਂ ਔਰ ਗਿਰਝਾਂ ਪਸ਼ੂਆਂ ਦਾ ਮਾਸ ਕਿਉਂ ਖਾਂਦੀਆਂ ਨੇ? ਕਿਉਂਕਿ ਜਿਹੜੇ ਜਿੰਦਾ ਜਾਨਵਰ ਹੁੰਦੇ ਆ, ਉਹਨਾਂ ਦਾ ਮਾਸ ਖਾਣਾ ਗਿਰਝਾਂ ਲਈ ਸੌਖਾ ਨਹੀਂ ਹੁੰਦਾ। ਹੱਡਾਂ ਰੋੜੀ ਦੇ ਵਿੱਚ ਫਿਰੀਦਾ ਹੁੰਦਾ ਮਰੇ ਹੋਏ ਪਸ਼ੂਆਂ ਦਾ, ਤੇ ਉਹ ਗਿਰਝਾਂ ਖਾ ਲੈਂਦੀਆਂ ਨੇ, ਆਪਣਾ ਪੇਟ ਭਰ ਲੈਂਦੀਆਂ। ਤੇ ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਜਿਹੜੇ ਐਕਸ ਜਥੇਦਾਰ ਨੇ, ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਨੀਟਾ ਸਾਹਿਬ, ਤੇ ਇਹਨਾਂ ਦੇ ਨਾਲ ਜਿਹੜੇ ਪੰਜ ਸੱਤ ਘਰਾਣੇ ਅਮੀਰ ਜੁੜੇ ਹੋਏ ਨੇ, ਇਹ ਪੈਸਾ ਉਹਨਾਂ ਦਾ ਹੀ ਹੈ। ਔਰ ਇਹਨਾਂ ਨੇ ਗਿਆਰਾਂ ਕਰੋੜ ਇਕਤਾਲੀ ਲੱਖ ਨਗਦੀ ਰੂਪ ਵਿੱਚ ਖਰਚੇ ਜਾਣਗੇ। ਪੰਤਾਲੀ ਸੌ ਪਰਿਵਾਰਾਂ ਨੂੰ ਦਸ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਯਾਨੀ ਕਿ ਗੁਜ਼ਾਰਾ ਭੱਤਾ ਦਿੱਤਾ ਜਾਊ। ਗ੍ਰੰਥੀ ਸਿੰਘਾਂ ਨੂੰ ਜਾਂ ਮੰਦਰ ਦੇ ਪੰਡਤਾਂ ਨੂੰ ਪੰਜ ਪੰਜ ਹਜ਼ਾਰ ਰੁਪਈਆ ਗੁਜ਼ਾਰਾ ਭੱਤਾ ਦਿੱਤਾ ਜਾਊ ਤੇ ਤੀਹ ਹਜ਼ਾਰ ਸੀਮਿੰਟ ਦੀ ਬੋਰੀ ਦਿੱਤੀ ਜਾਊ। ਤੇ ਨਾਲ ਹੀ ਇਹਨਾਂ ਨੇ ਜਿਹੜਾ ਡੀਜ਼ਲ ਦੇਣ ਵਾਸਤੇ ਵੀ ਗੱਲ ਕਹੀ ਹੈ ਕਿ ਇੱਕ ਲੱਖ ਲੀਟਰ ਡੀਜ਼ਲ ਦੇਵਾਂਗੇ। ਬਹੁਤ ਵਧੀਆ ਗੱਲ ਹੈ ਵੀ ਜੇ ਤੁਸੀਂ ਗਿਆਰਾਂ ਕਰੋੜ ਇਕਤਾਲੀ ਲੱਖ ਰੁਪਈਆ ਖਰਚੋਗੇ, ਪਰ ਇਹਨਾਂ ਅਖੌਤੀ ਪੰਥਕ ਜਥੇਦਾਰਾਂ ਨੂੰ ਇਹ ਪੁੱਛਿਆ ਜਾਵੇ ਵੀ ਜਦੋਂ ਤੁਸੀਂ ਤਖਤਾਂ ਤੇ ਜਥੇਦਾਰ ਮੌਜੂਦ ਸੀ, ਉਦੋਂ ਆਪਣੀ ਕੌਮ ਲਈ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਲਈ ਜਾਂ ਆਮ ਪਿੰਡਾਂ ਦੇ ਗ੍ਰੰਥੀਆਂ ਲਈ ਕਦੇ ਕੁਝ ਸੋਚਿਆ? ਹੁਣ ਪਤਾ ਹੈ ਵੀ ਪਸ਼ੂਆਂ ਦਾ ਜਿਹੜਾ ਮਾਸ ਹੈ ਉਹ ਹੱਡਾਂ ਰੋੜੀ ਦੇ ਵਿੱਚ ਪਿਆ ਵਾਧੂ, ਤੇ ਗਿਰਝਾਂ ਬਣ ਕੇ ਖਾ ਲਓ, ਇਹ ਸੱਚਾਈ ਹੈ। ਹੁਣ ਜਿਹੜੇ ਅਮੀਰ ਘਰਾਣੇ ਨੇ, ਸਰਜੀਤ ਸਿੰਘ ਰੱਖੜਾ ਕੋਈ ਆਮ ਬੰਦਾ ਨਹੀਂ, ਅਰਬਾਂ ਖਰਬਾਂ ਪਤੀ ਬੰਦਾ ਹੈ।
ਫਿਰ ਗੁਰਪ੍ਰੀਤ ਇਯਾਲੀ ਹੋ ਗਏ, ਪ੍ਰੋਫੈਸਰ ਚੰਦੂ ਮਾਜਰਾ ਹੋ ਗਿਆ, ਹੋਰ ਵੀ ਹੈਗੇ ਦੋ ਚਾਰ। ਇਹਨਾਂ ਵਾਸਤੇ ਪੰਦਰਾਂ ਵੀਹ ਕਰੋੜ ਰੁਪਈਆ ਲਾਉਣਾ ਕੋਈ ਵੱਡੀ ਗੱਲ ਨਹੀਂ, ਪਰ ਇਹ ਲਾ ਕਿਉਂ ਰਹੇ ਨੇ ਜੀ ਹੁਣ? ਇਹਨਾਂ ਨੂੰ ਪਤਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਜਿੰਨਾ ਪੈਸਾ ਲਾਵਾਂਗੇ ਉਨੀ ਵੋਟ ਪੱਕੀ ਕਰਨੀ ਹੈ। ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਹੁਣ ਤਾਂ ਇਹ ਅਕਾਲੀਆਂ ਨੇ ਸਰੋਪੇ ਦੀ ਜਿਹੜੀ ਵੈਲਿਊ ਹੈ ਉਹ ਖਤਮ ਕਰਤੀ ਹੈ। ਪਹਿਲਾਂ ਜਿਸ ਬੰਦੇ ਪਿੱਛੇ ਸੌ ਕੁ ਬੰਦਾ ਹੁੰਦਾ ਸੀ ਨਾ, ਜੇ ਕੋਈ ਪੰਚਾਇਤ ਮੈਂਬਰ ਹੋ ਗਿਆ ਜਾਂ ਪਿੰਡ ਦੇ ਵਿੱਚ ਕੋਈ ਉੱਦਾਂ ਸਿਆਣਾ ਬੰਦਾ, ਪਤਾ ਲੱਗ ਜੇ ਵੀ ਇਹਦੇ ਪਿੱਛੇ ਸੌ ਕੁ ਬੰਦਾ ਹੈਗਾ, ਫਿਰ ਜਦੋਂ ਕਿਸੇ ਦੇ ਭੋਗ ਪੈਂਦਾ ਉੱਥੇ ਉਹਨੂੰ ਸਨਮਾਨ ਕਰਦੇ ਸੀ ਸਰੋਪਾ ਦੇ ਕੇ, ਉਹਦਾ ਮਾਣ ਸਤਿਕਾਰ ਕਰਨਾ, ਚਾਰ ਕੁ ਪੰਪ ਮਾਰਨੇ ਉਹਨੂੰ ਵੀ ਤੁਹਾਡੇ ਵਰਗਾ ਸਮਾਜ ਸੇਵੀ ਕੋਈ ਬੰਦਾ ਨੇੜੇ ਤੇੜੇ ਹੈ ਹੀ ਨਹੀਂ। ਤੇ ਅਗਲਾ ਲੈ ਕੇ ਦੋ ਮੀਟਰ ਦਾ ਸਰੋਪਾ ਫੁੱਲ ਜਾਂਦਾ ਸੀ, ਜਾਣੀ ਕਿ ਦੋ ਮੀਟਰ ਦਾ ਸਰੋਪਾ ਦੇ ਕੇ ਉਹਨੂੰ ਉਸ ਵਕਤ ਖਰੀਦ ਲੈਂਦੇ ਸੀ। ਇਕੱਲੇ ਉਹਨੂੰ ਨਹੀਂ, ਜਿਹੜੀ ਉਹਦੇ ਪਿੱਛੇ ਵੋਟ ਹੁੰਦੀ ਸੀ ਉਹ ਵੀ ਖਰੀਦੀ ਜਾਂਦੀ ਸੀ। ਹੁਣ ਜਿਹੜਾ ਇਹ ਗਿਆਰਾਂ ਬਾਰਾਂ ਕਰੋੜ ਰੁਪਈਆ ਨੀਟਾ ਜਥੇਦਾਰ ਲਾ ਰਿਹਾ, ਨੀਟਾ ਜਥੇਦਾਰ ਕੌਣ ਲਾਉਣ ਵਾਲਾ? ਇਹ ਨਹੀਂ, ਇਹ ਤੋਂ ਲਵਾਇਆ ਜਾ ਰਿਹਾ। ਇਹ ਤੁਸੀਂ ਦੇਖਿਆ ਪਿੰਡਾਂ ਵਿੱਚ ਜਿਹੜੇ ਮਦਾਰੀ ਆਉਂਦੇ ਸੀ ਪਹਿਲਾਂ ਖੇਡਾਂ ਪਾਉਣ ਵਾਸਤੇ, ਉਹਨਾਂ ਕੋਲ ਬਾਂਦਰ ਹੁੰਦਾ ਸੀ ਇੱਕ, ਜਾਂ ਕੁੱਤਾ ਹੁੰਦਾ ਸੀ, ਇੱਕ ਡਮਰੂ ਹੁੰਦਾ ਸੀ ਏਦਾਂ, ਉਹ ਵਜਾਉਂਦੇ ਸੀ, ਨੱਚ ਮਦਾਰੀ ਨੱਚ ਮਦਾਰੀ, ਬਾਂਦਰ ਵੀ ਨੱਚਦਾ ਸੀ। ਉਹ ਕਹਿੰਦੇ ਪਿੱਛੇ ਲਾ ਲਿਆ ਡੱਬਾ ਪੈਸੇ ਕੱਢਤੇ, ਕਹਿੰਦੇ ਮੂਹਰੇ ਲਾ ਲਿਆ ਡੱਬਾ ਪੈਸੇ ਕੱਢਤੇ, ਕਿਤੇ ਮਠਿਆਈ ਬਣਾਤੀ, ਕਿਤੇ ਕਬੂਤਰ ਕੱਢਤਾ, ਕਿਤੇ ਦੋ ਸੌ ਰੁਪਈਆ ਬਣਾਤਾ, ਇੱਦਾਂ ਬਣਾਉਂਦੇ ਸੀ ਨਾ। ਉੱਦਾਂ ਦਾ ਇਹ ਮਦਾਰੀ ਬਣਾ ਕੇ ਰੱਖਿਆ। ਨਹੀਂ, ਮਦਾਰੀ ਦਾ ਹੱਸੇ ਨਚਾਉਂਦਾ ਹੁੰਦਾ, ਬਾਂਦਰ ਬਣਾ ਕੇ ਰੱਖਿਆ ਵੀ ਤੂੰ ਨੱਚ, ਖੇਡਾਂ ਪਾ, ਲੋਕ ਇਕੱਠੇ ਹੋਣ, ਡਰਾਮਾ ਕਰ, ਤੇ ਅਸੀਂ ਫਿਰ ਉਹ ਇਕੱਠ ਨੂੰ ਦੇ ਕੇ ਗਿਆਰਾਂ ਬਾਰਾਂ ਕਰੋੜ ਰੁਪਈਆ ਖਰੀਦ ਲਈਏ। ਆਹ ਔਕਾਤ ਹੈ ਜੀ ਇਹਨਾਂ ਅਕਾਲ ਤਖਤ ਦੇ ਜਥੇਦਾਰਾਂ ਦੀ ਵੀ ਤੁਸੀਂ ਹੁਣ ਹੜ੍ਹ ਪੀੜਤਾਂ ਦੇ ਲਈ ਇਹ ਕਰ ਰਹੇ ਹੋ ਜਾਂ ਵੋਟਾਂ ਲਈ ਕਰ ਰਹੇ ਹੋ। ਅੱਛਾ, ਕੱਲ੍ਹ ਮੈਨੂੰ ਨਾ ਇੱਕ ਪਤੇ ਦੀ ਗੱਲ ਪਤਾ ਲੱਗਿਆ, ਪਤੇ ਦੀ ਗੱਲ ਪਤਾ ਲੱਗਿਆ, ਜਾਣੀ ਕਿ ਜਿਹੜੀ ਖੁਫੀਆ ਜਾਣਕਾਰੀ ਹੈ ਉਹ ਸਮਝ ਆਈ।
ਵੈਸੇ ਤਾਂ ਮੈਨੂੰ ਪਤਾ ਹੁੰਦਾ, ਪਰ ਜਿਹੜੇ ਬੰਦੇ ਨੇ ਗੱਲ ਕੀਤੀ ਉਹਦੇ ਤੇ ਯਕੀਨ ਕਰਨਾ ਪਊ। ਉਹ ਕਹਿੰਦਾ, ਗਿਆਨੀ ਜੀ ਤੁਸੀਂ ਇੱਕ ਅੱਧਾ ਕੌਫੀ ਦਾ ਕੱਪ ਹੋਰ ਪੀਆ ਕਰੋ। ਮੈਂ ਕਿਹਾ ਕਿਉਂ? ਕਹਿੰਦਾ ਥੋੜ੍ਹਾ ਜਿਹਾ ਦਿਮਾਗ ਹੋਰ ਖੁੱਲ੍ਹ ਜੂਗਾ। ਫਿਰ ਮੈਂ ਧਿਆਨ ਦਿੱਤਾ, ਗੱਲ ਸੁਣਨੀ ਪਈ, ਨਾਲੇ ਕੌਫੀ ਦਾ ਕੱਪ ਬਣਾ ਲਿਆ ਇੱਕ ਹੋਰ। ਕਹਿੰਦਾ ਹੁਣ ਸੁਣੋ। ਮੈਂ ਕਿਹਾ ਦੱਸੋ। ਕਹਿੰਦਾ ਇਹ ਬਾਦਲ ਕਾ ਲਾਣਾ ਹੋਵੇ ਜਾਂ ਨੀਟਾ ਜਥੇਦਾਰ ਹੋਵੇ, ਇਹ ਕਹਿੰਦਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਡਰਾਮੇ ਕਰ ਰਹੇ ਨੇ, ਅੰਦਰ ਖਾਤੇ ਇਹ ਕਹਿੰਦਾ ਇੱਕੋ ਹੀ ਨੇ। ਐਵੇਂ ਕਹਿੰਦਾ ਕਿਤੇ ਜੰਗੀਰ ਕੌਰ ਬਾਦਲ ਨੂੰ ਬੋਲਦੀ ਹੈ, ਕਿਤੇ ਬਾਦਲ ਜੰਗੀਰ ਕੌਰ ਨੂੰ ਬੋਲਦਾ, ਕਿਤੇ ਨੀਟਾ ਬੋਲਦਾ, ਕਿਤੇ ਉਹ ਗਲੱਕ ਕਿਹੜਾ ਸੀ ਉਹ ਜਿਹੜਾ ਹੱਥ ਖੜੇ ਕਰਕੇ ਬਾਹਰ ਆਇਆ ਸੀ ਭਿੰਡਰਾਂ ਵਾਲੇ ਦੇ ਨਾਲੋਂ, ਬਿਰਸਾ ਬਲਟੋਹਾ, ਇਹ ਕਹਿੰਦਾ ਸਾਰੇ ਗਲੱਕ ਇਕੱਠੇ ਹੀ ਨੇ। ਮੈਂ ਕਿਹਾ ਵੀ ਇਹ ਨਾਟਕ ਕਿਉਂ? ਕਹਿੰਦਾ ਇਹ ਨਾ ਜਦੋਂ ਨੇੜੇ ਆ ਗਿਆ ਸਮਾਂ ਦੋ ਹਜ਼ਾਰ ਸਤਾਈ ਦਾ, ਉਦੋਂ ਕਹਿੰਦਾ ਫਿਰ ਝਗੜੇ ਝੁਗੜੇ ਕਰਕੇ ਫਿਰ ਕਹਿਣਗੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ, ਕੌਮ ਨੂੰ ਪੰਜਾਬ ਨੂੰ ਬਚਾਉਣਾ, ਫਿਰ ਕਹਿੰਦਾ ਐਦਾਂ ਕਰਨਗੇ। ਹੁਣ ਤਾਂ ਫਿਰ ਮੈਨੂੰ ਬਿਆਨ ਵੀ ਬਦਲਣਾ ਪਊ ਇੱਥੇ, ਫਿਰ ਤਾਂ ਇੱਦਾਂ ਲੱਗਦਾ ਵੀ ਜਿਹੜਾ ਗਿਆਰਾਂ ਬਾਰਾਂ ਕਰੋੜ ਹੈ ਫਿਰ ਤਾਂ ਇਹ ਵੀ ਸ਼੍ਰੋਮਣੀ ਕਮੇਟੀ ਦਾ ਹੀ ਹੈ। ਮਤਲਬ ਕਿ ਅੱਧੇ ਕੁ ਪੈਸੇ ਉਹ ਸੁਖਬੀਰ ਨੂੰ ਕਹਿੰਦੇ ਤੂੰ ਵੰਡ ਦੇ, ਅੱਧੇ ਕੁ ਨੀਟੇ ਨੂੰ ਕਹਿੰਦੇ ਤੂੰ ਵੰਡ ਦੇ, ਇਕੱਠੇ ਤਾਂ ਹੋ ਹੀ ਜਾਣਾ ਬਾਅਦ ਦੇ ਵਿੱਚ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਤੁਹਾਨੂੰ ਪੈਸੇ ਦੇ ਨਾਲ ਖਰੀਦ ਕੇ ਜੁੱਤੀਆਂ ਵਿੱਚ ਬਹਾਉਣਗੇ, ਪਹਿਲਾਂ ਵੀ ਬਹਾਇਆ। ਇਹਨਾਂ ਤੇ ਵਿਸ਼ਵਾਸ ਨਾ ਕਰ ਜਿਓ, ਇਹਨਾਂ ਤੇ ਵਿਸ਼ਵਾ ਅਸੀਂ ਕਹਿੰਦੇ ਸੀ ਨਾ ਕਿ ਰਣਜੀਤ ਸਿੰਘ ਦਾ ਰਾਜ ਕੀ ਹੋਇਆ, ਡੋਗਰੇ ਵਿੱਚ ਵੜ ਗਏ, ਅੰਗਰੇਜ਼ਾਂ ਨੇ ਰਾਜ ਖੋਹ ਲਿਆ। ਇਹ ਸਾਰੇ ਡੋਗਰੀ ਹੈ, ਵਿੱਚ ਡੋਗਰੀਆਂ ਵੀ ਹੈਗੀਆਂ ਨੇ, ਡੋਗਰੇ ਵੀ ਹੈਗੇ ਆ। ਜਾਣੀ ਕਿ ਜਿਹੜਾ ਹੁਣ ਇਹ ਗਿਆਰਾਂ ਬਾਰਾਂ ਕਰੋੜ ਰੁਪਈਆ ਨੀਟਾ ਜਥੇਦਾਰ ਲਾ ਰਹੇ ਆ, ਪੰਡਤਾਂ ਨੂੰ ਤਨਖਾਹ ਦੇਵਾਂਗੇ, ਮੰਦਰ ਦਿਆਂ ਨੂੰ, ਗ੍ਰੰਥੀਆਂ ਨੂੰ ਪੰਜ ਹਜ਼ਾਰ ਦੇਵਾਂਗੇ, ਪਰਿਵਾਰਾਂ ਨੂੰ। ਹੁਣ ਪੰਤਾਲੀ ਸੌ ਪਰਿਵਾਰ, ਪੰਤਾਲੀ ਸੌ ਪਰਿਵਾਰ ਤਾਂ ਤਕਰੀਬਨ ਤਕਰੀਬਨ ਜੇ ਦੇਖੀਏ ਸਾਢੇ ਬਾਰਾਂ ਹਜ਼ਾਰ ਪਿੰਡ ਹੈ। ਹੁਣ ਪੰਤਾਲੀ ਸੌ ਪਰਿਵਾਰ ਜਿਹੜਾ ਹੈ ਕਾਫੀ ਪਿੰਡ ਹੈ। ਇਹ ਇਹ ਨਹੀਂ ਹੈਗਾ, ਇਹ ਪੂਰੇ ਪਿੰਡ ਦੇ ਵਿੱਚ ਦੇਖਣਗੇ ਵੀ ਕਿਹੜਾ ਬੰਦਾ ਜ਼ਿਆਦਾ ਵਾਇਰਲ ਕਰ ਦੂ ਸਾਨੂੰ, ਜਿਹੜਾ ਬੰਦਾ ਸਾਡੀ ਜ਼ਿਆਦਾ ਚਾਪਲੂਸੀ ਕਰੂ ਉੱਥੇ ਜਾਣਗੇ। ਮਤਲਬ ਇਹ ਉਹ ਗਿਰਝਾਂ ਨੇ ਜਿਹੜੀਆਂ ਉਡੀਕ ਵਿੱਚ ਰਹਿੰਦੀਆਂ ਨੇ ਵੀ ਹੱਡਾਂ ਰੋੜੀ ਵਿੱਚ ਪਸ਼ੂਆਂ ਦਾ ਮਾਸ ਆ ਗਿਆ, ਹੁਣ ਚੱਲੀਏ ਖਾਣ ਵਾਸਤੇ, ਇਹ ਉਹ ਗਿਰਝਾਂ ਨੇ। ਪੰਜਾਬ ਦੇ ਲੋਕੋ, ਇਹ ਪੰਜਾਬ ਦੇ ਲੋਕਾਂ ਨੂੰ ਮਰੇ ਹੋਏ ਪਸ਼ੂ ਸਮਝਦੇ ਨੇ, ਹੱਡਾਂ ਰੋੜੀ ਦੇ ਪਸ਼ੂ ਸਮਝਦੇ ਨੇ, ਤੇ ਇਹਨਾਂ ਗਿਰਝਾਂ ਤੋਂ ਆਪਣਾ ਮਾਸ ਜੇ ਬਚਾਉਣਾ ਹੈ ਨਾ, ਬਚਾ ਲਓ। ਇਹਨਾਂ ਤੋਂ ਕੋਈ ਆਸ ਨਾ ਰੱਖੋ। ਮੈਂ ਤਾਂ ਬਹੁਤ ਵਾਰੀ ਇਹ ਗੱਲ, ਜਦੋਂ ਕਿ ਬੰਦਾ ਮੇਰੇ ਨਾਲ ਫੋਨ ਤੇ ਗੱਲ ਕਰਦਾ ਵੀ ਫਲਾਣੀ ਸਰਕਾਰ ਨੇ ਕੀ ਕਰਤਾ, ਫਲਾਣੀ ਸਰਕਾਰ ਕੀ ਕਰ ਦੂ, ਮੈਂ ਕਹਿੰਦਾ ਹੁਣ ਤੈਂ ਸਰਕਾਰ ਤੋਂ ਵੜੇਵੇਂ ਲੈਣੇ ਆ, ਤੂੰ ਆਪਣੇ ਪਰਿਵਾਰ ਲਈ ਪੱਚੀ ਤੀਹ ਹਜ਼ਾਰ ਦਾ ਕੰਮ ਕਰ, ਜ਼ਿੰਦਗੀ ਜੀ ਵਧੀਆ, ਲੈਣਾ ਕੀ ਹੈ ਤੈਂ ਸਰਕਾਰ ਤੋਂ? ਕਿੰਨਾ ਕੁ ਚਿਰ ਫਰੀ ਦੀ ਬੁਰਕੀ ਤੇ ਪਲਦੇ ਰਵਾਂਗੇ? ਪਰ ਇਹ ਉਹ ਗਿਰਝਾਂ ਨੇ ਜਿਨ੍ਹਾਂ ਦੀ ਨਜ਼ਰ ਹੁੰਦੀ ਹੈ ਹੱਡਾਂ ਰੋੜੀ ਤੇ ਵੀ ਹੁਣ ਮਰੇ ਹੋਏ ਪਸ਼ੂਆਂ ਦਾ ਮਾਸ ਆ ਗਿਆ, ਹੁਣ ਹੜ੍ਹ ਪੀੜਤਾਂ ਲਈ ਨਹੀਂ ਹੈਗਾ ਇਹ, ਭੁੱਲ ਜਾਓ ਤੁਸੀਂ, ਹੜ੍ਹ ਪੀੜਤਾਂ ਲਈ ਕੁਝ ਨਹੀਂ ਹੈਗਾ। ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵਾਸਤੇ ਇਹ ਗੁਲਾਮ ਬਣਾ ਕੇ ਰੱਖ ਰਹੇ ਨੇ, ਜਾਣੀ ਕਿ ਪਹਿਲਾਂ ਖਰੀਦੋ ਖਰੀਦ ਚੱਲ ਰਹੀ ਹੈ ਵੋਟਾਂ ਵਾਸਤੇ, ਹੋਰ ਕੁਝ ਨਹੀਂ। ਜਦੋਂ ਦੋ ਹਜ਼ਾਰ ਸਤਾਈ ਨੇੜੇ ਆ ਗਿਆ, ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ, ਫਿਰ ਇਹਨਾਂ ਨੇ ਇੱਕ ਦੂਜੇ ਨੂੰ ਜੱਫੀਆਂ ਪਾਉਣੀਆਂ ਨੇ, ਸੌਰੀ ਜੀ, ਭੁੱਲ ਚੁੱਕ ਮਾਫ ਕਰਿਓ ਜੀ, ਆਪਾਂ ਇੱਕ ਗੁਰੂ ਦੇ ਸਿੱਖ ਹਾਂ, ਇੱਕ ਝੰਡੇ ਥੱਲੇ ਆਉਣਾ ਹੈ, ਪੰਥ ਬਚਾਉਣਾ ਹੈ, ਪੰਜਾਬ ਬਚਾਉਣਾ ਹੈ, ਫਿਰ ਇਦਾਂ ਲੇਲੜੀਆਂ ਕੱਢਣਗੇ। ਪਰ ਵਿਸ਼ਵਾਸ ਨਾ ਕਰਿਓ, ਮੈਂ ਤਾਂ ਨਹੀਂ ਕਰਦਾ, ਜੋ ਮਰਜ਼ੀ ਕਰੀ ਜਾਣਾ, ਪਤਾ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।